ਜਲਾਲਾਬਾਦ ਦੇ ਨਵੀਂ ਪ੍ਰੈਸ ਕਲੱਬ ਦਾ ਇੱਕ ਗਠਨ ਹੋਇਆ ਹੈ ਜਲਾਲਾਬਾਦ ਪ੍ਰੈਸ ਕਲ ਜਿੰਦਾ ਨਾਮ ਦਿੱ ਰੱਖਿਆ ਗਿਆ ਹੈ ਸਾਰੇ ਪ੍ਰੈਸ ਵਾਲਾਂ ਦਾ ਬੜਾ ਦਿਲੋਂ ਧੰਵਾਦ ਹੈ ਪੁੱਤਰਾਂ ਨੇ ਮਾਨ ਬਖਸ਼ਿਆ ਤੇ ਮੈਂ ਇਹੀ ਸੋਚਾਂਗਾ ਤੇ ਕਰਾਂਗਾ ਵੀ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਇਹਨਾਂ ਪੁੱਤਰਾਂ ਨੇ ਦਿੱਤੀ ਹੈ ਮੈਨੂੰ ਐਡੀ ਵੱਡੀ ਉਹਨਾਂ ਦੇ ਮੈਂ ਖਰਾ ਉਤਰ ਸਕਾਂ ਤੇ ਆਮਾਨਦਈ ਨਾਲ ਕੰਮ ਕਰ ਸਕਾਂ ਮੈਂ ਨਰਿੰਦਰ ਸਿੰਘ ਅਸੀਂ ਅੱਜ ਦੁਮੜਾ ਪੰਪ ਤੇ ਇੱਕ ਕਮੇਟੀ ਕੀਤੀ ਸਾਰੀ ਪੱਤਰਕਾਰਾਂ ਨੇ ਜਿਸ ਵਿੱਚ ਅਸੀਂ ਇਹ ਸਿੱਟਾ ਕੱਢਿਆ ਕਿ ਅਸੀਂ ਬਿੱਟੂ ਦੁਮੜਾ ਜੀ ਨੂੰ ਜਿਵੇਂ ਇੱਕ ਤੰਦਾ ਦੱਸ ਚੁੱਕੇ ਆ ਵੀ ਪ੍ਰਧਾਨ ਬਣਾਇਆ ਸਰਬਸੰਮਤੀ ਨਾਲ ਉਸ ਦੇ ਨਾਲ ਹੀ ਅਸੀਂ ਪੂਰੀ ਕਮੇਟੀ ਦਾ ਗਠਨ ਕੀਤਾ ਜਿਸ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਜੀ ਸਾਡੇ ਭਗਵਾਨ ਸੈਖਲ ਜੀ ਨੂੰ ਬਣਾਇਆ ਜੀ ਤੁਸੀਂ ਇਹਨਾਂ ਦੀ ਤਸਵੀਰਾਂ ਦਿਖਾ ਦਿਓ ਜੀ ਤੇ ਸਾਡੇ ਜਿਹੜੇ ਵਾਈਸ ਪ੍ਰਧਾਨ ਹੈ ਸਾਡੇ ਜੋਨੂ ਜੀ ਇਹਨਾਂ ਨੂੰ ਬਣਾਇਆ ਜੀ ਤੇ ਜਿਹੜੇ ਸੈਕਟਰੀ ਬਣਾਇਆ ਸੀ ਉਹਨਾਂ ਨੂੰ ਹਾਨੀ ਕੁਟਾਰੇ ਜੀ ਨੂੰ ਸੈਕਟਰੀ ਬਣਾਇਆ ਤੇ ਮੈਂ ਬਤੌਰ ਕੈਸ਼ੀਅਰ ਸੇਵਾ ਨਿਭਾਵਾਂਗਾ ਤੇ ਨਾਲ ਸਾਰਾ ਪਲੱਸ ਪ੍ਰੈਸ ਕਲੱਬ ਸਾਡੇ ਨਾਲ ਹੈ ਜਿੰਨੇ ਅਸੀਂ ਪੱਤਰਕਾਰ ਖੜੇ ਆ ਅਸੀਂ ਵਿਸ਼ਵਾਸ ਦਿਵਾਨੇ ਆ ਅਸੀਂ ਸ਼ਹਿਰ ਦੀ ਹਰ ਮੁਸ਼ਕਲ ਦੇ ਵਿੱਚ ਸ਼ਹਿਰ ਵਾਸੀਆਂ ਦੇ ਨਾਲ ਆ ਕਿਤੇ ਵੀ ਸਾਡੀ ਲੋੜ ਹੈ ਸਾਡੇ ਕਲੱਬ ਦੀ ਤੁਸੀਂ ਸਾਡੇ ਪ੍ਰਧਾਨ ਨੂੰ ਫੋਨ ਕਰੋ ਸਾਡਾ ਕਲੱਬ ਅੱਧੀ ਰਾਤ ਨੂੰ ਵੀ ਤੁਹਾਡੇ ਕੰਮਾਂ ਦੇ ਵਿੱਚ ਤੁਹਾਡਾ ਸਾਥ ਦੇਵੇਗਾ ਤੇ ਪ੍ਰਸ਼ਾਸਨ ਤੱਕ ਤੁਹਾਡੀ ਆਵਾਜ਼ ਪਹੁੰਚਾਵੇਗਾ ਕਿਉਂਕਿ ਸਾਡਾ ਇੱਕੋ ਹੀ ਮਨੋਰਥ ਹੈ ਲੋਕਾਂ ਦੀ ਆਵਾਜ਼ ਲੋਕਾਂ ਦੇ ਮੁੱਦੇ ਪ੍ਰਸ਼ਾਸਨ ਤੱਕ ਲੈ ਕੇ ਜਾਣੇ ਅੱਜ ਡੋਮੜਾ ਪੰਪ ਦੇ ਅਸੀਂ ਮੀਟਿੰਗ ਕੀਤੀ ਅੱਜ ਅੱਜ ਅਸੀਂ ਨਵੀਂ ਜਿਹੜੀ ਇੱਕ ਕਲੱਬ ਬਣਾਈ ਏ ਪ੍ਰੈਸ ਕਲੱਬ ਬਣਾਈ ਨਵੀਂ ਬਹੁਤ ਵਧੀਆ ਸਾਨੂੰ ਸਾਡੇ ਚਾਚਾ ਜੀ ਇਮਾਨਦਾਰ ਨੇ ਛਿਰੂ ਤੂੰ ਮੈਂ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਜਿਹੜੀ ਆ ਪ੍ਰੈਸ ਦਾ ਪੱਤਰਕਾਰ ਬਣਿਆ ਤੇ ਸਾਨੂੰ ਮਾਣ ਸੀ ਵੀ ਸਾਨੂੰ ਇੱਕ ਚੰਗੇ ਇਨਸਾਨ ਦੀ ਲੋੜ ਸੀ ਵੀ ਜਿਹੜਾ ਪੱਤਰਕਾਰ ਵੀ ਵਧੀਆ ਜਿਹੜੀ ਆਪਦੀ ਕਲਮ ਨਾਲ ਜਲਾਲਾਬਾਦ ਦੇ ਵਿੱਚ ਕਰ ਰਿਹਾ ਹੈ ਸਾਨੂੰ ਪੂਰਾ ਵਿਸ਼ਵਾਸ ਤੇ ਮਾਨ ਹੈ ਵੀ ਇਹ ਸਾਡੇ ਨਾਲ ਪੂਰਾ ਹਮਦਰਦ ਤੇ ਖੜੇਗਾ ਦੁੱਖ ਦੇ ਸੁੱਖ ਦੇ ਤੇ ਰੇਖ ਥਾਰੇ ਖੜੇਗਾ ਸਾਡੇ ਨਾਲ ਤੇ ਸਾਡੀ ਇੰਨੀ ਅੱਜ ਅਸੀਂ ਅੱਜ ਸਾਰਿਆਂ ਨੇ ਮੀਟਿੰਗ ਕੀਤੀ ਵੀ ਅਸੀਂ ਅੱਜ ਜਿਹੜਾ ਪ੍ਰਧਾਨ ਬਣਾਣਾ ਅਸੀਂ ਅੱਜ ਸਾਡੇ ਚਾਤਰਾ ਜੀ ਨੂੰ ਦੂਮੜਾ ਜੀ ਨੂੰ ਪ੍ਰਧਾਨ ਬਣਾਇਆ ਸਾਨੂੰ ਬੜੀ ਖੁਸ਼ੀ ਹੈ ਸਾਡੀ ਜਿੰਨੀ ਵੀ ਟੀਮ ਖੜੀ ਹੈ ਤੇ ਸਾਰਿਆਂ ਨੇ ਅਸੀਂ ਅੱਜ ਤੋਂ 3 ਮਹੀਨੇ ਪਹਿਲਾਂ ਅਸੀਂ ਇਹ ਪ੍ਰੋਗਰਾਮ ਬਣਾ ਰਹੇ ਸੀ ਫਿਰ ਪ੍ਰਧਾਨ ਕਿਨੂੰ ਬਣਾਏ ਪਰ ਅਸੀਂ ਇਹੀ ਸੋਚੀ ਸਾਡੀ ਵੀ ਇਹ ਜਿਹੜਾ ਆਪਣੇ ਬਿੱਟੂ ਦੂਮੜਾ ਜੀ ਸਰਾਧ ਕੇਦਰੀ ਤੇ ਪੱਤਰਕਾਰ ਨੇ ਜਿਹੜੇ ਇਹ ਬਹੁਤ ਵਧੀਆ ਇਨਸਾਨ ਨੇ ਇਹ ਚੰਗੇ ਸ਼ਹਿਰ ਦੇ ਵਿੱਚ ਵੀ ਇਹਨਾਂ ਦਾ ਚੰਗਾ ਰੁਤਬਾ ਹੈ ਰੇਗ ਦੇ ਨਾਲ ਖੜਦੇ ਨੇ ਰੇਗ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ ਜਿੱਥੇ ਕਿਸੇ ਨੂੰ ਕਿਸੇ ਕੀ ਦੀ ਲੋੜ ਹੁੰਦੀ ਹੈ ਉਹਨਾਂ ਦੇ ਨਾਲ ਹਮੇਸ਼ਾ ਖੜਦੇ ਨੇ ਮੋਢੇ ਨਾਲ ਮੋਢਾ ਲਾ ਕੇ ਤੇ ਅੱਜ ਅਸੀਂ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਇਆ ਹੈ ਤੇ ਅਸੀਂ ਇਸੇ ਤਰੀਕੀ ਕਲੱਬ ਵਧੀਆ ਢੰਗ ਨਾਲ ਚਲਾਵਾਂਗੇ ਤੇ ਸ਼ਹਿਰ ਦੇ ਵਿੱਚ ਜੋ ਵੀ ਕਮੀਆਂ ਪਈਆਂ ਨੇ ਉਹ ਸਾਰੀਆਂ ਦੂਰ ਕਰਾਂਗੇ ਅਸੀਂ ਕਿਸੇ ਨਾਲ ਕੋਈ ਮਤ ਪਾਦ ਨਹੀਂ ਰੱਖਾਂਗੇ ਤੇ ਇਮਾਨਦਾਰੀ ਨਾਲ ਜਿਹੜੀ ਪੱਤਰਕਾਰੀ ਵੀ ਕਰਾਂਗੇ ਤੇ ਜੋ ਵੀ ਸਾਨੂੰ ਕੋਈ ਫੋਨ ਵੀ ਆਏਗਾ ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਨੂੰ ਫੋਨ ਕਰਨਗੇ ਇਹ ਸਾਨੂੰ ਮੈਸੇ ਲਾਵੇਗਾ ਤਾਂ ਅਸੀਂ ਅੱਗੇ ਜਾ ਕੇ ਜਿਹੜੀ ਕਵਰਿੰਗ ਕਰਾਂਗੇ ਕਿਉਂਕਿ ਸਾਡਾ ਇਹ ਹੈਗਾ ਵੀ ਇਹ ਨਹੀਂ ਵੀ ਅਸੀਂ ਵੀ ਕੱਲੇ ਮੈਨੂੰ ਫੋਨ ਆ ਗਿਆ ਵੀ ਮੈਂ ਖਬਰ ਕਰਨ ਚਲਾ ਗਿਆ ਪ੍ਰੈਸ ਦਾ ਮਤਲਬ ਇਹ ਹੁੰਦਾ ਹੈ ਵੀ ਸਾਡੇ ਪ੍ਰਧਾਨ ਨੂੰ ਪਹਿਲਾਂ ਫੋਨ ਕਰਨ ਫਿਰ ਸਾਡਾ ਪ੍ਰਧਾਨ ਸਾਨੂੰ ਦੱਸੇਗਾ ਵੀ ਆਪਾਂ ਇੱਥੇ ਕਵਰ ਕਰਨ ਜਾਣਾ ਹੈ ਕਈ ਚੀਜ਼ਾਂ ਰਿਕਵਰੀ ਕਰਨੀ ਹੁੰਦੀ ਕਈ ਚੀਜ਼ਾਂ ਤਾਂ ਅਸੀਂ ਨਹੀਂ ਕਰਨੀ ਹੁੰਦੀ ਅਸੀਂ ਤੇ ਅੱਜ ਜਿਹੜਾ ਪ੍ਰਧਾਨ ਬਣਾਇਆ ਸਰਬਸੰਮਤੀ ਨਾਲ ਬਣਾਇਆ ਸੀ ਸਾਨੂੰ ਖੁਸ਼ੀ ਹੈ ਸਾਨੂੰ ਮਾਣ ਹੈ ਅਸੀਂ ਇਹਨਾਂ ਨੂੰ ਪੂਰਾ ਇਹਨਾਂ ਦੇ ਵਿਸ਼ਵਾਸ ਹੈ ਇਹ ਸਾਡੇ ਨਾਲ ਖਰੇ ਉਤਰਨਗੇ